PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਡਿਪਟੀ ਕਮਿਸ਼ਨਰ ਗੁਰਦਾਸਪੁਰ ਅਦਿੱਤਿਆ ਉੱਪਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹੇ ਅੰਦਰ ਕਿਸਾਨਾਂ ਨੂੰ ਫਸਲਾਂ ਦੇ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ ਅਤੇ ਪਰਾਲੀ ਦੇ ਪ੍ਰਬੰਧਨ ਸੰਬੰਧੀ ਲਗਾਤਾਰ ਪ੍ਰੇਰਿਤ ਕੀਤਾ ਗਿਆ। ਅੱਜ ਪਿੰਡ ਗੁਰਦਾਸ ਨੰਗਲ ਵਿਖੇ ਪਰਾਲੀ ਪ੍ਰੋਟੈਕਸ਼ਨ ਫੋਰਸ ਦੀ ਟੀਮ ਸਮੇਤ ਪਹੁੰਚੇ ਡਾਕਟਰ ਹਰਜਿੰਦਰ ਸਿੰਘ ਬੇਦੀ, ਵਧੀਕ ਡਿਪਟੀ ਕਮਿਸ਼ਨਰ ਜਨਰਲ ਗੁਰਦਾਸਪੁਰ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਅਗਵਾਈ ਹੇਠ ਸਮੁੱਚੀ ਟੀਮ ਵੱਲੋਂ ਫੀਲਡ ਵਿੱਚ ਜਾ ਕੇ ਕਿਸਾਨਾਂ ਨਾਲ ਰਾਬਤਾ ਕਰਕੇ ਪਰਾਲੀ ਦੀ ਸਾਂਭ ਸੰਭਾਲ ਲਈ ਅਤੇ ਖੇਤੀ ਮਸ਼ੀਨਰੀ ਉਪਲਬਧ ਕਰਾਉਣ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਪਰਾਲੀ ਦੇ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਦੇ ਨੁਕਸਾਨ ਅਤੇ ਅੱਗ ਲਗਾਏ ਬਗੈਰ ਫਸਲ ਬੀਜਣ ਦੇ ਲਾਭਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਪਰਾਲੀ ਦੀ ਸੰਭਾਲ ਲਈ ਲੋੜੀਂਦੇ ਖੇਤੀ ਮਸ਼ੀਨਰੀ ਉਪਲਬਧ ਹੈ ਅਤੇ ਕਿਸਾਨ ਵੀਰ ਇਸ ਦਾ ਵੱਧ ਤੋਂ ਵੱਧ ਲਾਭ ਉਠਾਉਣ ਅਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਲਈ ਅੱਗੇ ਆਉਣ। ਜੇਕਰ ਕਿਸੇ ਕਿਸਾਨ ਸਾਥੀ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਜ਼ਿਲ੍ਹਾ ਪੱਧਰ ਤੇ ਸਥਾਪਿਤ ਕੰਟਰੋਲ ਨੰਬਰ 01874266376 ਤੇ ਸੰਪਰਕ ਕਰ ਸਕਦੇ ਹਨ। ਇਸ ਮੌਕੇ ਤੇ SDM Gurdaspur Manjeet Singh Ranjla, doctor Randhir Thakur, DSP Kulwant Singh Mann, DPRO Gurdaspur Batala Harjinder Singh Kalsi, ਪਿੰਡ ਗੁਰਦਾਸ ਨੰਗਲ ਦੇ ਸਰਪੰਚ ਮੈਡਮ ਸਰਬਜੀਤ ਕੌਰ ਸਮੇਤ ਪਿੰਡ ਵਾਸੀ ਹਾਜ਼ਰ ਸਨ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ ਜੀ, ਅੱਜ ਅਸੀਂ ਪਿੰਡ ਗੁਰਦਾਸ ਨੰਗਲ ਆਇਆ, ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ, ਐਸਡੀਐਮ, ਮੌਕੇ ਦੇ ਸਰਪੰਚ ਸਾਹਿਬ, ਆਪਣੇ ਨੰਬਰਦਾਰ, ਸਾਡੇ ਨੋਡਲ ਅਫਸਰ ਟੀਮ, ਐਗਰੀਕਲਚਰ ਮਹਿਕਮਾ, ਸਾਰੇ ਇੱਥੇ ਨੇ। ਇਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ 'ਚ ਹਜੇ ਤੱਕ ਵੀ 41 ਕੇਸ ਆਇਆ, ਜਿਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲਿਊਸ਼ਨ ਦੇ ਕਰਕੇ ਸੰਬੰਧੀ ਜਿਹੜੀ ਹੈ ਪਰਾਲੀ ਨੂੰ ਅੱਗ ਨਹੀਂ ਲਾਣੀ। ਉਸ ਸੰਬੰਧੀ ਜਿਹੜੇ ਮੁਲਾਜ਼ਮ ਕੰਮ ਨਹੀਂ ਕਰ ਰਹੇ, ਅਸੀਂ ਸਖਤੀ ਨਾਲ ਲੈਂਦੇ ਹੋਏ ਨਾ ਸ਼ੋਕਾ ਨੋਟਿਸ ਵੀ ਕੱਢੇ ਹੈ। ਪਲੱਸ ਜਿਹੜੇ ਵੀ ਕਿਸਾਨ, ਅਸੀਂ ਬਾਹਰ ਸ਼ੁਰੂ ਤੋਂ ਅਪੀਲ ਕਰਦੇ ਆ ਰਹੇ ਹਾਂ ਕਿ ਤੁਸੀਂ ਕਾਈਂਡਲੀ, ਮੇਰੀ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ। ਇਹਨਾਂ 'ਚ ਸਾਡੇ ਬੱਚਿਆਂ ਦਾ, ਸਾਡੇ ਸਾਰਿਆਂ ਦਾ ਜਾਨੀ ਮਾਲੀ ਨੁਕਸਾਨ ਹੈ, ਸਿਹਤ ਪੱਖੋਂ ਵੀ ਬਹੁਤ ਵੱਡਾ ਨੁਕਸਾਨ ਹੈ। ਫਿਰ ਵੀ ਜੇ ਕੋਈ ਸ਼ਰਾਰਤੀ ਅੰਸ਼ ਨਹੀਂ ਮੰਨ ਰਿਹਾ, ਉਸ ਸੰਬੰਧੀ ਅਸੀਂ FIR ਵੀ ਕੀਤੀ ਹੈ, ਰੈੱਡ ਐਂਟਰੀਆਂ, ਫਾਈਨ ਵੀ ਲਾਏ ਨੇ। ਤੇ ਮੈਂ ਇਹੀ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨੰਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਸੀਗੇ, ਅਸੀਂ ਸਾਰਿਆਂ ਨੇ ਇਹੀ ਕੀਤਾ ਕਿ ਜਿੱਦਾਂ ਹੁਣ ਅਸੀਂ ਮੌਕੇ ਤੇ ਵੀ ਖੜੇ ਹਾਂ, ਬੜੇ ਵਧੀਆ ਤਰੀਕੇ ਦੇ ਨਾਲ ਬੇਲਿੰਗ ਕਰਾ ਕੇ ਇਹਨਾਂ ਨੇ ਰੱਖੀ ਹੈ, ਜਿਹੜੀ ਆਉਣ ਵਾਲੇ ਪਸ਼ੂਆਂ ਦੇ ਕੰਮ ਵੀ ਆ ਸਕਦੀ ਹੈ। ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦਈਏ, ਬਾਕੀ ਸਾਡੇ ਹੋਰ ਕਿਸਾਨ ਵੀਰ, ਹੋਰ ਬਾਕੀ ਕਿੱਤੇ ਦੇ ਲੋਕ ਨੇ, ਉਹਨਾਂ ਦਾ ਵੀ ਸਹਿਯੋਗ ਦਈਏ। ਪਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ। ਜੇ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ, ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ, ਇਹ ਯਾਨੀ ਕਿ ਸਰਕਾਰ ਪੱਖੋਂ ਵੀ ਹਦਾਇਤਾਂ, ਅਸੀਂ ਇੱਥੇ ਵੀ ਸਖਤੀ ਨਾਲ ਲਵਾਂਗੇ। ਕਿਸੇ ਤਰ੍ਹਾਂ ਦੀ ਸ਼ਰਾਰਤੀ ਅੰਸ਼ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਕਰਕੇ ਅਸੀਂ ਰਲ ਮਿਲ ਕੇ ਜਿਹੜਾ ਆਪਣਾ ਗੁਰਦਾਸਪੁਰ ਜ਼ਿਲ੍ਹਾ, ਇਹਨੂੰ ਬਿਲਕੁਲ ਮੈਂ ਕਹਾਂਗਾ ਕਿ ਸਖਤੀ ਨਾਲ ਲੈਂਦੇ ਹੋਏ ਜਾਂ ਆਪਣੀ ਸਾਡੀ ਅਪੀਲ ਮੰਨਦੇ ਹੋਏ ਜਿਹੜੇ ਆ ਪਰਾਲੀ ਦੇ ਕੇਸ ਜਿਹੜੇ ਆ ਅੱਗ ਲਾਉਣ ਦੇ ਨਾ ਆਉਣ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਹੈ ਪ੍ਰਦੂਸ਼ਣ ਮੁਕਤ ਬਣਾਈਏ।
ਸਰ, ਕੱਲ੍ਹ ਖੇਤਾਂ 'ਚ ਅੱਗ ਲੱਗੀ, ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਮੌਕੇ ਤੇ ਪਹੁੰਚ ਕੇ ਬੁਝਾਈ ਆ, ਤੇ ਕੀ ਉਹਨਾਂ ਦੇ ਕੋਈ
ਬਿਲਕੁਲ ਜੀ, ਇਹਦੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਤਰ੍ਹਾਂ ਸਾਨੂੰ ਪਤਾ ਲੱਗਦਾ, ਮੈਂ ਹੀ ਦੱਸਣਾ ਚਾਹਾਂਗਾ, ਸਾਡੇ ਐਸਡੀਐਮ ਸਾਹਿਬਾਨ, ਪਰਾਲੀ ਪ੍ਰੋਟੈਕਸ਼ਨ ਫੋਰਸ, ਡੀਐਸਪੀ ਸਾਹਿਬਾਨ ਨਾਲ ਨੇ, ਉਹ ਹਰ ਕੋਈ ਸਾਡਾ ਫੀਲਡ 'ਚ ਹੈ। ਸਾਡੇ ਨਾਲ ਨੋਡਲ ਅਫਸਰ, ਕਲਸਟਰ ਅਫਸਰ, ਸਾਡੇ ਤਹਿਸੀਲਦਾਰ, ਸਾਡੇ ਐਗਰੀਕਲਚਰ ਮਹਿਕਮੇ ਦੇ ਪੁਲਿਸ, ਸਾਰੀ ਟੀਮ ਇਹ ਪਿੰਡਾਂ ਵਿੱਚ ਹੀ ਹੈ। ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਉਣ ਲਈ ਡੀਸੀ ਸਾਹਿਬ ਆਪ ਇੱਥੇ ਫੀਲਡ 'ਚ ਉਤਰੇ ਨੇ, ਐਸਐਸਪੀ ਸਾਹਿਬਾਨ ਗਏ ਨੇ, ਉਹ ਆਪ ਜਾ ਰਹੇ ਨੇ। ਜਿੱਥੇ ਵੀ ਲੋਕਾਂ ਤੇ ਕੋਈ ਇਹੋ ਜਿਹੀ ਸ਼ਰਾਰਤੀ ਅੰਸ਼ ਅੱਗ ਲਾਉਂਦਾ ਹੈ, ਉਹਨੂੰ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਹੈ ਤਾਂ ਜੋ ਪੋਲਿਊਸ਼ਨ ਨਾ ਫੈਲੇ। ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਫ਼ਤਰੀ ਕੰਮ ਛੱਡ ਕੇ ਅਸੀਂ ਵੀ ਕਿਸਾਨਾਂ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਹਾਂ। ਇਹੀ ਬਾਰ-ਬਾਰ ਸਮਝਾ ਰਹੇ ਹਾਂ ਕਿ ਅੱਗ ਨਾ ਲਾਓ। ਸਾਡੇ ਅਫਸਰ ਸਾਹਿਬਾਨ ਤੁਹਾਡੇ ਨਾਲ ਹਰ ਪੱਖੋਂ ਸਹਿਯੋਗ ਕਰਨ 'ਚ ਤੁਹਾਡੇ ਨਾਲ ਨੇ। ਬੇਲਰ ਅਸੀਂ ਦਿੱਤੇ ਹੋਏ ਆ, ਸੁਪਰ ਸੀਡਰ ਅਸੀਂ ਦਿੱਤੇ ਹੋਏ ਆ, ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੀ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅਸੀਂ 24 ਘੰਟੇ ਚੱਲ ਰਿਹਾ। ਕਿਸੇ ਨੂੰ ਕੋਈ ਵੀ ਲੋੜ ਪੈਂਦੀ ਹੈ, ਉਸੇ ਵੇਲੇ ਉਹਨਾਂ ਦੀ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬੇਲਰ ਪ੍ਰੋਵਾਈਡ ਕੀਤੇ ਜਾ ਰਹੇ। ਜੇ ਅਸੀਂ ਇੰਨਾ ਕੁਝ ਕਰ ਰਹੇ ਹਾਂ ਤੇ ਤੁਹਾਡਾ ਵੀ ਇੱਕ ਸਾਨੂੰ ਸਹਿਯੋਗ ਕਰਨਾ ਜ਼ਰੂਰ ਬਣਦਾ ਹੈ। ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਹੈ ਇਹ ਕੇਸ ਬਿਲਕੁਲ ਨਾ ਗੁਰਦਾਸਪੁਰ ਜ਼ਿਲ੍ਹੇ ਚ ਆਉਣ।
ਸਰ, ਇਹਦੇ ਕੋਈ ਹੈਲਪਲਾਈਨ ਨੰਬਰ ਵੀ ਦਿੱਤੇ ਗਏ, ਜਿਸ ਤਰ੍ਹਾਂ ਕੋਈ ਅੱਗ ਲੱਗਣ ਦਾ ਸਿੱਧੇ ਤੁਹਾਨੂੰ ਕਾਲ ਕਰ ਸਕੇ ਜੀ?
ਜੀ ਬਿਲਕੁਲ ਜੀ, ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ, ਉਸ ਸੰਬੰਧੀ ਅਸੀਂ ਆਪਣੇ ਡੀਪੀਆਰਓ ਰਾਹੀਂ ਤੁਹਾਡੇ ਪੱਤਰਕਾਰ ਵੀਰਾਂ ਨਾਲ ਵੀ ਸਾਂਝਾ ਕਰ ਦੇਵਾਂਗੇ। ਹੁਣ ਜਿਹੜਾ ਨੰਬਰ ਹੈ ਉਹ ਹੈ 01874266376। ਕੋਈ ਵੀ ਕਿਸਾਨ ਵੀਰ, ਕਿਸੇ ਨੂੰ ਬੇਲਰ ਦੀ ਜ਼ਰੂਰਤ ਹੈ, ਸੁਪਰ ਸੀਡਰ ਦੀ ਜ਼ਰੂਰਤ ਹੈ, ਤੁਸੀਂ ਇੱਥੇ ਕਾਲ ਕਰੋ। ਅਸੀਂ ਉਸ ਸੰਬੰਧੀ ਉਸੇ ਦੇ ਕਲਸਟਰ ਅਫਸਰ, ਨੋਡਲ ਅਫਸਰ, ਬੇਲਰ ਵਾਲਾ, ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਜਗ੍ਹਾ ਤੇ ਪ੍ਰੋਵਾਈਡ ਕਰਾਂਗੇ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ। ਇਸ ਕਰਕੇ ਤੁਸੀਂ ਇਹਦਾ ਪੂਰਾ ਆਪਣਾ ਲਾਹੇ ਲਓ। ਕਈ ਵਾਰੀ ਕਈ ਕਿਸਾਨ ਵੀਰਾਂ ਤੋਂ ਆਉਂਦੀ ਹੈ ਕਿ ਇੱਥੇ ਮੌਕੇ ਤੇ ਕੋਈ ਅਫਸਰ ਸਾਹਿਬਾਨ ਨਹੀਂ, ਅਸੀਂ ਕਿਹਦੇ ਨਾਲ ਟਾਈ ਅਪ ਕਰੀਏ, ਕਿਹਨੂੰ ਕਾਲ ਕਰੀਏ। ਇਹ ਨੰਬਰ ਅਸੀਂ ਟੋਲ ਫ੍ਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ। ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜੇ ਵੀ ਚੀਜ਼ ਦੀ ਲੋੜ ਆ ਸਾਡੇ ਕੋਲ ਲਓ, ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਦੀ ਨਾ ਲੱਗੇ। ਧੰਨਵਾਦ।
ਜੀ, ਅੱਜ ਪਿੰਡ ਗੁਰਦਾਸ ਨੰਗਲ, ਮੈਂ ਮੌਜੂਦਾ ਸਰਪੰਚ ਸਰਬਜੀਤ ਕੌਰ। ਅੱਜ ਸਾਡੇ ਸਾਰੀ ਪ੍ਰਸ਼ਾਸਨ ਦੀ ਟੀਮ, ਡੀਸੀ ਸਾਹਿਬ, ADC ਸਾਹਿਬ ਔਰ ਸਾਰੇ ਵੱਡੇ ਆਫੀਸਰ ਜਿੰਨੇ ਵੀ ਹੈ, ਸਾਰੇ ਅੱਜ ਇੱਥੇ ਟੀਮ ਆਈ ਸੀ, ਪੁਲਿਸ ਪ੍ਰਸ਼ਾਸਨ। ਔਰ ਸਾਡੇ ਪਿੰਡ ਵਿੱਚ ਇਵਨ ਕੋਈ ਵੀ ਇਸ ਤਰ੍ਹਾਂ ਦਾ ਕੇਸ ਨਹੀਂ ਹੈਗਾ। ਸਾਰੇ ਆਪਣੀ ਆਪਣੀ ਪਰਾਲੀ ਬਣਾ ਰਹੇ ਆ ਤਾਂ ਕਿ ਜਾਨਵਰਾਂ ਵਾਸਤੇ ਚਾਰਾ ਬਣ ਸਕੇ। ਔਰ ਸਾਡਾ ਬਿਲਕੁਲ ਪਿੰਡ ਜਿਹੜਾ ਉਹ ਸਾਫ਼ ਸੁਥਰਾ, ਪਹਿਲਾਂ ਤੋਂ ਹੀ ਅਸੀਂ ਜਿਹੜੀ ਇਹ ਅਨਾਉਂਸਮੈਂਟ ਕਰਵਾ ਦਿੱਤੀ ਸੀਗੀ ਕਿ ਪ੍ਰਸ਼ਾਸਨ ਸਖਤ ਇਹਦੇ ਪਿੱਛੇ ਕਾਰਵਾਈ ਕਰੇਗਾ ਤੇ ਕੋਈ ਵੀ ਪਰਾਲੀ ਨੂੰ ਅੱਗ ਨਾ ਲਾਵੇ।